ਉਹਨਾਂ ਦੀ ਟੀਮ ਲਈ ਖੇਡਿਆ ਨੌਜਵਾਨ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਸਨੀ ਤਿਆਰ ਹੈ। ਨਾਲ ਖੀਰਾ ਕਹਿੰਦੇ ਗੱਭ ਗੱਭਰੂ ਆ ਆ ਕਹਿੰਦੇ ਸਿਰਾ ਲਾ ਕੇ ਆਇਆ, ਆ ਸਿਰਾ ਲਾ ਕੇ ਆਇਆ, ਇਹ ਯੂਰਪ ਤੋਂ ਆਇਆ, ਇਹ ਖੁੱਤੀ ਪਾ ਕੇ ਆਇਆ ਅੱਜ ਕਹਿੰਦੇ ਗੱਭਰੂ। ਆਓ ਕਹਿੰਦੇ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਸਨੀ ਖੇਡ ਆਇਆ ਬਾਜ ਮੰਗੇ ਟਵਾਲ ਦੀ ਟੀਮ ਲਈ। ਆਓ ਟੱਕਰ, ਆਓ ਟੱਕਰ, ਆਓ ਟੱਕਰ, ਆਓ ਟੱਕਰ, ਆਓ ਟੱਕਰ ਵੇਖਣ ਵਾਲੀ ਮੇਰੇ ਮਿੱਤਰੋ। ਬੱਲੇ ਬੱਲੇ, ਆ ਬੱਲੇ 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 ਬੱਲੇ, ਆ ਬੱਲੇ।
ਲਓ, ਇਹ ਹੈ ਮੇਰੇ ਵੀਡੀਓ
ਖੇੜੂ ਦੀ ਟੀਮ ਹੈ, ਰਿੰਕੂ ਸਮਰੇ ਦੀ ਟੀਮ ਹੈ, ਉਧਰ ਨਾਜਰ ਸੋਹਤੇ ਦੀ ਟੀਮ ਹੈ, ਗੋਰੇ ਸਰਪੰਚ ਦੀ ਟੀਮ ਖੇਡ ਰਹੀ ਹੈ। ਆਹ ਸਰਾਏ ਮਾਨ ਤੋਂ ਮੇਰੇ ਮਿੱਤਰੋ, ਇੱਧਰ ਕਹਿੰਦੇ ਆਲਮਗੀਰ, ਉਧਰ ਕਹਿੰਦੇ ਮਹਿਮਦ ਵਾਲੀਏ ਦੀ ਗੱਲ ਹੋਈ ਹੈ। ਆਹ ਵੇਰੇ ਵਾਲਾ, ਆਹ ਵੇਰੇ ਵਾਲਾ ਵੇਰ ਗਿਆ, ਵੇਰੇ ਵਾਲਾ ਵੇਰ ਗਿਆ, ਵੇਰੇ ਵਾਲਾ ਵੇਰ ਗਿਆ। ਬੱਲੇ ਬੱਲੇ, ਕਬੱਡੀ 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 ਕਬੱਡੀ। ਓਏ ਐਨ ਚੋਟੀ ਦਾ ਖਿਡਾਰੀ ਕਬੱਡੀ ਪਾ ਰਿਹਾ ਤੇ ਚੋਟੀ ਦੇ ਚਾਰ ਮੂਹਰੇ ਨੇ ਮੇਰੇ ਮਿੱਤਰੋ। ਲਾਟ ਜੌਲ ਦੀ ਟੀਮ ਹੈ, ਬੱਲੀ ਮਹੇੜੂ ਦੀ ਟੀਮ ਹੈ। ਇਹ ਤੋਂ ਬਚਿਓ, ਇਹ ਤੋਂ ਬਚਿਓ, ਇਹਦੇ ਤੋਂ ਬਚਿਓ। ਇਹ ਡੇਰਾ ਬਾਬਾ ਨਾਨਕ ਵਾਲਾ, ਇਹ ਰਾਇਲ ਵਾਲਿਆਂ ਨੇ ਕਿਵੇਂ ਖੇਡਿਆ।
ਅਠਾਰਾਂ ਅਠਾਰਾਂ ਟਰਾਲੇ ਮੁੱਦੇ ਹੁੰਦੇ ਪਏ ਐ। ਹਟ ਜੋ ਪਾਸੇ, ਐਕਸ਼ਨ ਵਾਲੀ ਮਸ਼ੀਨ ਆ ਗਈ ਮੇਰੇ ਮਿੱਤਰੋ। ਇਹ ਮੁੰਡਾ ਦੋ ਬੁਰਜੀ ਵਾਲਾ, ਇਹ ਅੰਮ੍ਰਿਤਸਰੀ ਆਏ ਹਾਏ।
ਆ ਇੱਧਰ ਸਨੀ ਡੇਰਾ ਬਾਬਾ ਨਾਨਕ ਵਾਲਾ, ਆ ਬੁਲਟ ਵੀ ਹੈ, ਇਹ ਅੱਕਦਾ ਨਹੀਂ, ਇਹ ਥੱਕਦਾ ਨਹੀਂ। ਆਹ ਸਾਹਮਣੇ ਸਿਰੇ ਦੀਆਂ ਰੇਡਾਂ ਪਾਉਣ ਵਾਲਾ, ਸਿਰੇ ਦੇ ਜੱਫੇ ਲਾਉਣ ਵਾਲੇ ਜਾਫੀ ਹੈ। ਹੋ ਗਿਆ ਮੂਹਰੇ ਹੋਈ, ਹੋ ਗਿਆ ਮੂਹਰੇ ਉਹੀ, ਹੋ ਗਿਆ ਮੂਹਰੇ ਉਹੀ। ਆ ਸਨੀ ਦੇ ਬੁਲਟ, ਸਨੀ ਦੇ ਬੁਲਟ, ਬੁਲਟ ਦੁੱਗ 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 ਦੁੱਗ।
ਹਾਏ ਹਾਏ, ਇੱਕੀ ਦੀ ਇਕੱਤੀ ਪੈਂਦੀ ਆ। ਉਹ
ਓਏ ਉਹ ਲੱਗੀ ਹੈ ਬਲਦੇਵ ਸਿੰਘ ਜੀ ਧਾਲੀਵਾਲ ਔਰ ਸਾਡੇ ਥਾਣੇਦਾਰ ਪਤਲੀ ਤੋਂ ਲਾਈਵ ਆਨੰਦ ਮਾਣਦੇ ਆ। ਮਾਰਦਾ
ਓਏ ਹੋਏ ਬੂਟਿਆ ਕਹਿੰਦਾ
ਆ ਕਬੱਡੀ ਤੇ ਖੜਕਾ ਦੜਕਾ, ਆ ਕਬੱਡੀ ਤੇ ਖੜਕਾ ਦੜਕਾ। ਫੱਕਰ ਝੰਡਾ ਮਾਨਸਾ, ਮਾਨਸਾ ਅੰਮ੍ਰਿਤਸਰ, ਮਾਨਸਾ ਅੰਮ੍ਰਿਤਸਰ, ਮਾਨਸਾ ਅੰਮ੍ਰਿਤਸਰ, ਮਾਨਸਾ ਅੰਮ੍ਰਿਤਸਰ। ਆ ਸੱਟ ਲਿਆ, ਆ ਸੱਟ ਲਿਆ, ਆ ਸੱਟ ਲਿਆ, ਆ ਸੱਟ ਲਿਆ, ਆ ਸੱਟ ਲਿਆ। ਉਹ ਦੀਪ ਜਿਹੜੀ ਮਰਜ਼ੀ ਜਾਵੇ, ਆ ਜਿੱਤ ਜਿਹੜੀ ਮਰਜ਼ੀ ਜਾਵੇ, ਸ਼ਿਕਾਰਾ ਵਾਲਾ ਜੱਗੇ ਦਿਓਲ ਦਾ ਚਹੇਤਾ ਆ ਗਿਆ, ਆ ਗਿਆ।
ਆਓ ਬੱਲੇ ਬੱਲੇ, ਮੁੰਡਾ ਕਹਿੰਦਾ ਥਾਪੀਆਂ ਮਾਰਾਂ ਨੇ। ਪਹਿਲਾਂ ਮੇਰੇ ਵੀਰੋ ਜੱਫਾ ਦੀਪ ਨੂੰ ਲਾਇਆ, ਉਸ ਜਾਫੀ ਸੋਨੀ ਵਾਸਤੇ ਇੱਕ ਹਜ਼ਾਰ ਰੁਪਇਆ। ਪ੍ਰਬੰਧਕ ਵੀਰ ਕਹਿੰਦੇ ਮਹਾਂਪੁਰਖਾਂ ਦੇ ਨਾਂ ਤੇ, ਐਨ ਆਰ I ਵੀਰਾਂ ਦੇ ਨਾਂ ਤੇ ਪੁੱਜੇ ਆ ਮੇਰੇ ਮਿੱਤਰੋ। ਇੱਧਰ ਰੇਡ ਤੇ ਜਾਫੀ ਲੰਬੜ ਲੰਬੜ, ਰੇਡਰ ਸੁੱਖਾ ਮੱਗਾ ਉੱਤੇ ਪੂਰੀ।
ਆ ਵੀ, ਆ ਵੀ, ਆ ਵੀ, ਆ ਵੀ ਗੱਡਾ ਡਈਆਂ ਤੇ ਗੱਡਾ ਡਈਆਂ ਤੇ ਗੱਡਾ ਡਈਆਂ ਤੇ ਗੱਡਾ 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 ਡਈਆਂ ਤੇ kabaddi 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 kabaddi.
Match one is best match, ਦੂਸਰਾ ਸੈਮੀ। ਦੀਪ ਆ ਗਿਆ, ਉਹੀ ਆ ਗਿਆ ਜਿਹਨੇ ਪਹਿਲਾਂ ਜੱਫਾ ਲਾਇਆ, ਪਰ ਦੀਪ ਕਹਿੰਦਾ ਸ਼ਿਵ ਦੱਸ ਦੇ।
ਹਾਂ।